ਆਹ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਕਿਹੜਾ ਪਿੰਡ ਆਪਣਾ?
ਹਾਸਨ ਪਿੰਡ ਆ ਵੀਰ ਜੀ।
ਹਾਸਨ ਪਿੰਡ ਆ।
ਹਾਸਨ ਜੀ, ਹਾਸਨ।
ਕੈ ਜਾਨਵਰ ਲੈ ਕੇ ਆਏ ਹੋ?
ਅਸੀਂ ਤਿੰਨ ਜਾਨਵਰ ਲੈ ਕੇ ਆਏ ਤੇ ਇੱਕ ਸੇਲ ਹੋ ਗਿਆ, ਦੋ ਰਹਿ ਗਏ।
ਦੋ ਰਹਿ ਗਏ।
ਆਹ ਬੰਨੇ ਇਹ ਦੁੱਗਾ ਬੱਚਾ ਲੈ ਕੇ ਆਏਗੇ।
ਇਹ?
ਹਾਂਜੀ।
ਠੀਕ ਹੈ। ਜਿਹੜਾ ਸੇਲ ਹੋਇਆ ਕਿੰਨੇ ਕੁ ਦਾ ਹੋਇਆ?
ਉਹਦਾ ਪੰਜਾਹ ਹਜ਼ਾਰ ਮੁੱਲ ਮੰਗੇ, ਦੋ ਘੱਟ ਚਾਲੀ ਦਾ ਸੇਲ ਹੋਇਆ ਜੀ।
ਠੀਕ ਆ।
ਉਹ ਬਿਲਕੁਲ ਗੁਲਾਬੀ ਨਸਲ ਦੀ, ਉਹਦੇ ਨਾਲ ਦਾ ਬੱਚਾ ਇੱਕ ਆ ਹੈਗਾ, ਇਹ ਵੀ ਬਿਲਕੁਲ ਗੁਲਾਬੀ ਨਸਲ ਆ।
ਗੁਲਾਬੀ ਨਸਲ। ਇਹਦੀ ਕਿੰਨੀ ਕੀਮਤ ਮੰਗਦੇ ਹੋ?
ਇਹਦੀ ਪੈਂਤੀ ਹਜ਼ਾਰ ਮੰਗਦੇ ਜੀ।
ਇਹ ਕਿਹੜੀ ਨਸਲ ਆ ਬਾਈ?
ਇਹ ਗੁਲਾਬੀ ਨਸਲ ਆ ਜੀ, ਬਿਲਕੁਲ ਬੋਡੀ ਗੁਲਾਬੀ ਇਸ ਕੰਨੇ ਦੀ।
ਅੱਛਾ।
ਹਾਂਜੀ, ਦੇਖੋ ਕੰਨਾਂ ਦੀ ਲੈਂਥ ਦੇਖੋ ਇਹਦੀ, ਇਹਦੀ ਚਮੜੀ ਬਿਲਕੁਲ ਗੁਲਾਬੀ, ਅੱਖ ਚਿੱਟੀ ਆ।
ਠੀਕ ਠੀਕ ਆ।
ਇਹਦੀ ਕੰਨਾਂ ਦੀ ਲੈਂਥ ਦਿਖਾਉਣਾ ਦੇਖੋ।
ਅੱਛਾ, ਇਹ ਗੁਲਾਬੀ ਨਸਲ ਆ ਬਾਈ।
ਇਹ ਗੁਲਾਬੀ ਨਸਲ ਆ।
ਕਿੰਨੇ ਦਾ ਹੁਣ ਸੇਲ ਕਰਨਾ ਇਹ?
ਇਹ ਪੈਂਤੀ ਤੋਂ ਬਾਅਦ ਹਜ਼ਾਰ ਖੰਡ ਉਧਰ ਉਧਰ ਹੀ ਹੋਊ, ਵੱਧ ਨਹੀਂ ਹੁੰਦਾ।
ਠੀਕ ਆ ਠੀਕ ਆ। ਆਹ ਦੇਖ ਲਓ ਮਿੱਤਰੋ, ਗੁਲਾਬੀ ਨਸਲ ਦਾ, ਚਿੱਟੀ ਅੱਖ ਆ, ਢਾਈ ਮਹੀਨਿਆਂ ਦਾ ਬੱਚਾ, ਨਸਲ ਦਾ ਮੁੱਲ ਆ ਬਾਈ।
ਇਹ ਤਾਂ ਢਾਈ ਮਹੀਨੇ ਦਾ ਬੱਚਾ ਇਹ। ਹਲੋ,
ਤੇ ਬਾਈ ਨਾਲ ਗੱਲ ਕਰਦੇ ਇਧਰ ਆ ਬਾਈ ਖੜਾ।
ਪਿੰਡ ਹਾਸਨਾ ਆਪਣਾ।
ਬਾਈ ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਸੰਗਾਲੀ ਹੈ ਵੀਰੇ।
ਸੰਗਾਲੀ ਪਿੰਡ। ਕੋਈ ਜਾਨਵਰ ਲੈ ਕੇ ਆਏ ਹੋ?
ਪੱਠਾ ਲੈ ਕੇ ਆਏ ਬਾਈ ਦੋ।
ਠੀਕ ਆ। ਤੇ ਵਧੀਆ ਵਿਕੀ ਆ ਕਿਵੇਂ?
ਇੱਕ ਵਿਕੀ ਵੀਰੇ।
ਅੱਛਾ, ਆਹ ਲਾਓ ਮੈਕ। ਅੱਛਾ, ਇੱਕ ਵਿਕ ਗਈ।
ਹਾਂ ਵੀਰੇ।
ਕਿੰਨੇ ਕੁ ਦਾ ਸੇਲ ਹੋ ਗਿਆ ਉਹ?
ਵੀਹ ਹਜ਼ਾਰ ਦੀ ਸੇਲ ਹੋਈ ਹੈ ਬਾਈ।
ਠੀਕ ਆ ਠੀਕ ਆ। ਹੁਣ ਆ ਦੋ ਰਹਿ ਗਏ ਆਪਣੇ ਕੋਲੇ?
ਹਾਂ ਵੀਰੇ, ਹਾਂ ਦੋ ਰਹਿ ਗਏ।
ਠੀਕ ਆ ਠੀਕ ਆ ਠੀਕ ਆ। ਵਧੀਆ ਕੰਮ ਚੱਲ ਰਿਹਾ ਮੰਡੀ 'ਚ ਪੂਰਾ?
ਹਾਂ ਹਾਂ ਵੀਰੇ, ਵਧੀਆ ਵਧੀਆ।
ਅੱਗੇ ਨਾਲੋਂ ਘੱਟ ਆ ਜਾਂ ਵੱਧ ਆ ਐਤਕੀ?
ਅੱਗੇ ਨਾਲੋਂ ਘੱਟ ਆ ਵੀਰੇ ਪਸ਼ੂ ਐਤਕੀ।
ਠੀਕ ਆ, ਪਸ਼ੂ ਘੱਟ ਆ ਅੱਗੇ ਨਾਲੋਂ?
ਹਾਂ ਹਾਂ ਵੀਰੇ।
ਠੀਕ ਆ ਠੀਕ ਆ। ਅੱਜ ਮੈਂ ਕਹਣਾ ਲਾਸਟ ਦਿਨ ਹੋਊ ਤਾਂ ਨਹੀਂ?
ਹਾਂ, ਜਿਹਨੇ ਲੈਣਾ ਅੱਜ ਲੈ ਲੈਣਗੇ ਬਾਈ ਸ਼ਾਮ ਤੱਕ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ।
Okay okay okay. ਲਓ ਮਿੱਤਰੋ, ਇੱਕ ਬਾਈ ਹੁਣੀ ਆਪਾਂ ਨੂੰ ਹੋਰ ਮਿਲ ਗਏ। ਆ ਬਾਈ ਮੈਕ ਲਾ
ਲਓ ਯਾਰ, ਤੁਸੀਂ ਲਾਓ ਮਾੜਾ ਜਿਹਾ। ਬੋਲੋ ਕਿ ਮੈਂ ਬੋਲਾਂ?
ਲੈ, ਆ ਫੜ ਲਓ, ਚਾਹੇ ਫਾੜੀ ਲਓ। ਹਾਂਜੀ ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਲੋਕਲ ਆ Malerkotla ਬਾਈ।
ਠੀਕ ਆ। ਕੈ ਜਾਨਵਰ ਨੇ ਆਪਣੇ ਕੋਲੇ?
ਆਪਣੇ ਕੋਲੇ ਤਿੰਨ ਨੇ ਬਾਈ।
ਆ ਉਹਨਾਂ ਨੂੰ ਕਰ ਮਾੜਾ ਜਿਹਾ।
ਤਿੰਨ ਜਾਨਵਰ ਆ ਵੀ ਆਪਣਾ?
ਹਾਂਜੀ,
ਹਾਂ ਜੀ ਹਾਂ।
ਠੀਕ ਆ ਠੀਕ ਆ। ਕੋਈ ਸੇਲ ਵੀ ਹੋਇਆ?
ਹਜੇ ਤਾਂ ਹੋਇਆ ਨਹੀਂ ਵੀਰੇ।
ਓਕੇ। ਇਹਨਾਂ ਦਾ ਮੁੱਲ ਵੱਲ ਕੀ ਮੰਗਦੇ ਹੋ ਤੁਸੀਂ?
ਇਹਨਾਂ ਦਾ ਡੇਢ ਲੱਖ ਮੰਗਦੇ ਆ ਦੋ ਦਾ।
ਠੀਕ ਆ। ਇਹਨਾਂ ਦੀ ਹਾਈਟ ਕਿੰਨੀ ਆ?
ਹੈਡ ਦਾ ਤਾਂ ਬਾਈ ਪਤਾ ਨਹੀਂ ਹੈਗਾ।
ਹੋਊਗੀ
ਹੋਊਗਾ ਜੀ ਪੰਤਾਲੀ ਪੰਤਾਲੀ ਚੁਤਾਲੀ ਚੁਤਾਲੀ
ਚੁਤਾਲੀ ਪੰਤਾਲੀ ਦੇ ਲਵੇ ਲਾਉਣੇ ਹੋਊ ਹਨਾ?
ਹਾਂ
ਚੁਤਾਲੀ ਪੰਤਾਲੀ ਦੇ ਲਵੇ ਜੀ।
ਠੀਕ ਆ ਠੀਕ ਆ ਠੀਕ ਆ।
ਦੋ ਦੰਦ, ਦੋ ਦੰਦ ਨੇ, ਦੋ ਦੰਦ ਬੱਚੇ ਨੇ ਵੀਰੇ।
ਹਾਂ,
ਇਹ ਦੋ ਦੰਦ ਬੱਚੇ ਨੇ?
ਹਾਂ, ਦੋ ਦੰਦ ਬੱਚੇ ਨੇ ਜੀ।
ਠੀਕ ਆ ਠੀਕ ਆ। ਦਿਖਾਇਓ ਦੋ ਦੰਦ, ਦਿਖਾਇਓ ਮਾੜਾ ਜਿਹਾ।
ਆ ਦੇਖੋ ਬੱਚੇ। ਹਾਂ, ਦੰਦ ਦਿਖਾਉਣੇ ਵੀਰੇ।
ਲਓ ਜੀ,
ਦੋ ਨਹੀਂ
ਆ ਲਓ ਨਾ ਪੁੱਤ।
ਲੈ ਮਿੱਤਰੋ, ਹੁਣ ਤੁਹਾਨੂੰ ਦੋ ਦੰਦ ਦਿਖਾਉਣੇ ਆ ਬਾਈ।
ਹਾਂ, ਆ ਲਓ ਜੀ।
ਇਹ ਬਾਈ ਜੀ ਤੁਸੀਂ ਸੇਲ ਕਿੰਨੇ ਕੁ ਦਾ ਕਰਨਾ ਇਹ?
ਹਾਂ, ਇਹ ਪੰਜਾਹ ਹਜ਼ਾਰ ਰੁਪਏ ਇੱਕ ਦਾ ਵੀਰੇ।
ਠੀਕ ਆ। ਬਾਕੀ ਮੌਕੇ ਤੇ
ਹਾਂ, ਮੌਕੇ ਤੇ ਦੇਖਾ ਤੇ ਮੌਕੇ ਪੰਜਾਹ ਹੀ ਨਹੀਂ
ਬਾਈ, ਡੇਢ ਲੱਖ ਰੁਪਈਆ ਇਹ।
ਜੋੜੀ ਦਾ,
ਹਾਂ ਜੀ,
ਜੋੜੀ ਦਾ ਪੰਜਾਹ ਹਜ਼ਾਰ ਮੰਗਦੇ ਹੋ?
ਜੋੜੀ ਦਾ ਨਾ ਨਾ ਜੀ, ਜੋੜੀ ਦਾ ਡੇਢ ਲੱਖ ਰੁਪਇਆ ਜੀ।
ਜੋੜੀ ਦਾ ਡੇਢ ਲੱਖ ਮੰਗਦੇ ਹੋ।
ਪਝੱਤਰ ਪਝੱਤਰ ਹਜ਼ਾਰ ਰੁਪਇਆ ਇੱਕ ਦਾ,
ਠੀਕ ਆ ਠੀਕ ਆ ਠੀਕ ਆ ਠੀਕ ਆ।
ਉਹਦਾ ਪੈਂਹਠ ਹਜ਼ਾਰ ਆ।
ਚੁਤਾਲੀ ਪੰਤਾਲੀ ਇੰਚ ਕੱਦ।
ਲਓ ਮਿੱਤਰੋ, ਇਹ ਵੀ ਬਾਈ ਗੁਲਾਬੀ ਨਸਲ ਹੈ
ਇਹ ਬਾਈ ਜੀ ਗੁਲਾਬੀ ਨਸਲ ਨਹੀਂ ਹੈਗੀ।
ਹੈ ਜੀ?
ਬੋਲ ਦੋ ਬੋਲ ਦੋ ਬਾਈ, ਐਂ ਬੋਲ ਬਸ।
ਇਹ ਦੂਜੀ ਨਸਲ ਆ ਗਈ, ਇਹ ਮੈਨੂੰ ਬੀਟਲ ਨਸਲ ਆ।
ਇਹ ਕਿਹੜੀ ਨਸਲ ਆ?
ਇਹ ਕੰਨਾਂ ਦੀ ਲੈਂਥ ਦੇਖੋ।
ਆ ਲੈਂਥ ਦੇਖੋ ਮਿੱਤਰੋ ਕੰਨਾਂ ਦੀ।
ਹਾਂਜੀ, ਇਹਦੇ ਆਪਾਂ ਦੰਦ ਦਿਖਾਉਣਾ, ਬਿਲਕੁਲ ਦੋ ਦੰਦ ਆ, ਬੱਚਾ ਹਲੇ ਦੁੱਗਾ ਬੱਚਾ।
ਲਓ ਜੀ ਦੁੱਗਾ।
ਹਾਂਜੀ ਹਾਂਜੀ,
ਠੀਕ ਆ ਠੀਕ ਆ। ਇਹਦਾ ਮੁੱਲ ਮੱਲ ਕੀ ਮੰਗਦੇ ਹੋ ਬਾਈ?
ਇਹਦਾ ਮੁੱਲ ਪੈਂਤੀ ਹਜ਼ਾਰ ਆ ਜੀ ਇਹਦਾ।
ਠੀਕ ਆ ਠੀਕ ਆ ਜੀ। ਲਓ ਮਿੱਤਰੋ ਚੈੱਕ ਕਰ ਲਓ, ਬਾਕੀ ਤੁਹਾਨੂੰ ਸਾਰੇ ਮੰਡੀ 'ਚ ਫਿਰ ਕੇ ਦਿਖਾਉਨੇ ਆ ਆਪਾਂ। ਆ ਜਾਓ ਬਾਈ। ਇਹਨਾਂ ਦੇ ਆਪਣੇ ਵੇਟ ਵੇਟ ਬੂਟ ਕਿੰਨਾ ਕੁ ਹੋਊਗਾ? ਕਿੰਨਾ ਕੁ ਵੇਟ ਹੋਊ ਇਹਨਾਂ 'ਚ?
ਵੇਟ ਹੋਊਗਾ ਇੱਕ ਕੁਆਂਟਲ ਦੇ ਕਰੀਬ, ਕੁਆਂਟਲ ਕੁਆਂਟਲ ਦਾ ਹੋਊ।
ਇੱਕ
ਹਾਂ ਹਾਂ ਹਾਂ।
ਪੂਰਾ ਕੁਆਂਟਲ ਦਾ ਹੋਊ ਮੰਨ। ਠੀਕ ਆ ਠੀਕ ਆ ਠੀਕ ਆ। ਬਾਈ ਸੌਦਾ ਹੋ ਰਿਹਾ?
ਹੋ ਗਿਆ ਵੀਰੇ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਆ ਜਾਨਵਰ ਆ,
ਆ ਜਾਨਵਰ ਆ ਵੀਰੇ,
ਕੀ ਮੁੱਲ ਵਾੜੀ?
ਇਹਦਾ ਰੁਪਈਆ ਵੀਰ ਨੇ ਮੰਗਿਆ ਸੀ ਪੈਂਤੀ ਹਜ਼ਾਰ, ਆਪਾਂ ਲੱਤਾ ਵੀਰ ਤੋਂ ਇਹ ਛੱਬੀ ਹਜ਼ਾਰ ਦਾ, ਛੱਬੀ ਦਾ, ਛੱਬੀ ਦਾ, ਛੱਬੀ ਹਜ਼ਾਰ ਦਾ, ਛੱਬੀ ਹਜ਼ਾਰ, ਛੱਬੀ ਹਜ਼ਾਰ ਦਾ।
ਠੀਕ ਹੈ। ਅੱਛਾ ਇਹ ਬਾਈ ਤੋਂ, ਇਹ ਬਾਈ ਸੇਲ ਵਾਲਾ ਸੀ, ਤੁਸੀਂ ਲਿਆਗਾ। ਠੀਕ ਆ ਠੀਕ ਆ। ਕਿੰਨਾ ਕੁ ਵਜਨ ਹੋਊ ਇਹਦਾ?
ਵਜਨ ਹੈਗਾ ਇਹਦਾ ਵੀਰੇ ਪੰਜਾਹ ਕਿਲੋ ਟੋਟਲ।
ਚਾਲੀ ਪੰਜਾਹ ਕਿਲੋ ਹੋਊ।
ਹਾਂ, ਚਾਲੀ ਤੋਂ ਪੰਜਾਹ ਕਿਲੋ ਜੀ।
ਠੀਕ ਆ ਠੀਕ ਆ। ਚਲੋ ਮੁਬਾਰਕਾਂ ਬਾਈ ਤੁਹਾਨੂੰ।
ਹਾਂ, ਤੈਨੂੰ ਵੀ ਮੁਬਾਰਕਾਂ ਵੀਰ।
ਲਓ ਜੀ ਅੱਗੇ ਚੱਲਦੇ ਆ ਆਪਾਂ, ਦਿਖਾਉਣੇ ਆ ਤੁਹਾਨੂੰ ਜਾਨਵਰ ਅਗਲੇ।
ਅੱਛਾ, ਆ ਲੈ ਲਾ।
ਲੈ ਵੀ ਤੁਹਾਨੂੰ ਇੱਕ ਹੋਰ ਬਾਈ ਨਾਲ ਮਿਲਾਉਣੇ ਆ। ਹਾਂਜੀ ਬਾਈ ਜੀ ਕਿਵੇਂ ਹੋ?
ਠੀਕ ਆ ਬਾਈ, ਵਧੀਆ।
ਕਿਹੜਾ ਪਿੰਡ ਆ ਬਾਈ ਦਾ?
ਬਲਦ ਵਾਲਾ ਬਾਈ।
ਵੱਡਵਾਲ। ਕਿੰਨੇ ਜਾਨਵਰ ਲੈ ਕੇ ਆਏ ਹੋ?
ਬਾਈ ਹੈਗੇ ਨੇ ਸੱਤ ਅੱਠ ਕ ਮੇਮਣੇ ਨੇ, ਦੋ ਬੱਕਰਾ, ਦਸ ਕ ਪਸ਼ੂ ਹੋਣਗੇ।
ਹੋ ਗਏ ਸੇਲ ਕੋਈ?
ਸੇਲ ਹਜੇ ਤੱਕ ਕੋਈ ਨਹੀਂ ਹੋਇਆ ਬਾਈ, ਹਜੇ ਆਈ ਆਂਗੇ।
ਠੀਕ ਆ ਠੀਕ ਆ। ਕੀ ਇਹਨਾਂ ਦਾ ਕੀ ਕੁਛ ਮੰਗਦੇ ਤੁਸੀਂ?
ਇਹਨਾਂ ਦਾ ਵੀਰੇ ਮੰਗ ਦਿਆਂਗੇ ਆਪਾਂ, ਜੇ ਦੜਾ ਲਊਗਾ ਅਗਲਾ ਚਾਰ ਚਾਰ ਹਜ਼ਾਰ ਨੂੰ ਦੇ ਦਾਂਗੇ, ਸਾਰੇ ਇਕੱਠੇ ਚੱਕੂ।
ਠੀਕ ਆ।
ਹਾਂ, ਉਹ ਕੱਲੇ ਕੱਲੇ ਦਾ ਅੱਡ ਰੇਟ ਆ, ਕਿਸੇ ਦਾ ਛੇ ਆ, ਕਿਸੇ ਦਾ।
ਇਹ ਨਸਲ ਨਸਲ ਕਿਹੜੀ ਆ ਕੋਈ?
ਵਧੀਆ ਨਸਲ ਆ ਵੀਰੇ, ਪਿਓਰ ਵਧੀਆ ਮੇਮਣੇ, ਵਧੀਆ ਬੱਕਰੀਆਂ ਦੇ ਮੇਮਣੇ ਨੇ।
ਠੀਕ ਆ। ਇਹ ਟਾ ਟਾਣੀ ਟਾਣੀ ਟੂਣੀ ਲੱਗੇ ਹੋਏ ਨੇ?
ਪੱਤੇ ਮਾੜਾ ਮੋਟਾ ਮੂੰਹ ਮਾਰਦੇ ਨੇ, ਦੁੱਧ ਪੀਂਦੇ ਨੇ।
ਠੀਕ ਆ ਠੀਕ ਆ ਠੀਕ ਆ। Okay okay okay.
ਹਾਂ, ਬੱਚੇ ਯਾਨੀ ਸਾਰੇ ਵਧੀਆ ਨੇ, ਚੰਗੀਆਂ ਬੱਕਰੀਆਂ ਦੇ ਬੱਚੇ ਨੇ।
ਇਹ ਲਾਸਟ ਤੱਕ ਕਿੱਥੇ ਤੱਕ ਦੇ ਦੋਗੇ ਲਾਸਟ ਤੁਸੀਂ?
ਲਾਟ ਵੀਰੇ ਪੈਂਤੀ ਸੌ ਨੂੰ ਜੇ ਦੜਾ ਅਗਲਾ ਚੱਕੂ ਚੱਕੂ ਤਾਂ ਬਸ।
ਜੇ ਦੜਾ ਚੱਕੂ ਤਾਂ ਪੈਂਤੀ ਸੌ ਨੂੰ।
ਹਾਂ, ਇਹ ਤੋਂ ਵੱਧ ਘੱਟ ਨਹੀਂ ਹੋਣੀ।
ਠੀਕ ਆ ਠੀਕ ਆ ਠੀਕ ਆ। ਲੈ ਮਿੱਤਰੋ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਮੰਡੀ 'ਚ ਫਿਰ ਤੁਰ ਕੇ ਆ ਜਾਓ ਫਿਰ। ਇੱਕ ਬਾਈ ਆਪਾਂ ਨੂੰ ਆ ਮਿਲ ਗਿਆ। ਹਾਂਜੀ ਬਾਈ ਜੀ ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ ਜੀ, ਆਪਣੇ ਸੁਣਾਓ ਜੀ।
ਕਿਹੜਾ ਪਿੰਡ ਆ ਬਾਈ ਦਾ?
ਆਪਾਂ ਰਾਜਸਥਾਨ ਤੋਂ ਬਾਈ।
ਰਾਜਸਥਾਨ ਤੋਂ।
ਹਾਂਜੀ, ਵਿਜੇ ਨਗਰ ਇੱਕੀ ਜੀ ਵੀ।
ਠੀਕ ਆ ਠੀਕ ਆ। ਕੈ ਇੱਕ ਜਾਨਵਰ ਲੈ ਕੇ ਆਏ ਹੋ?
ਆਪਣੇ ਕੋਲੇ ਸੀਗੇ ਬਾਈ ਲਮਸਮ ਸੱਠ ਕੁ ਨਗ ਸੀਗੇ ਸਾਰੇ।
ਸੱਠ।
ਹਾਂਜੀ, ਸਾਰੇ ਹੀ ਹੋ ਗਏ ਜੀ, ਆ ਹੀ ਰਹਿ ਗਏ ਬਸ, ਦੋ ਰਹਿ ਗਏ ਆ, ਦੋ ਹੀ ਰਹਿ ਗਏ, ਆ ਵੀ ਹੋ ਗਿਆ ਜੀ।
ਕਿੰਨੇ ਕੁ ਸੇਲ ਹੋ ਗਏ? ਆ ਤਿੰਨ ਰਹਿ ਗਏ ਆਪਣੇ ਬਸ।
ਹਾਂਜੀ ਹਾਂਜੀ,
ਠੀਕ ਆ ਠੀਕ ਆ। ਇਹਨਾਂ ਦਾ ਕੀ ਕੁਛ ਮੰਗਦੇ ਹੋ?
ਇਹ ਤਾਂ ਸੇਲ ਹੋ ਗਿਆ ਜੀ ਪੰਤਾਲੀ ਹਜ਼ਾਰ ਦਾ ਵੇਚਿਆ।
ਅੱਛਾ ਇਹ ਹੋ ਗਿਆ ਪੰਤਾਲੀ ਹਜ਼ਾਰ ਦਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਠੀਕ ਆ। ਇਹਨਾਂ ਦਾ ਵਜਨ ਵਜਨ?
ਵਜਨ ਇਹਦਾ ਕੁਆਂਟਲ ਹੈ ਜੀ।
ਓਕੇ।
ਹਾਂਜੀ,
ਤੇ ਜਿਹੜੇ ਆਹ ਖੜੇ ਨੇ ਇਹਨਾਂ ਬਾਰੇ ਦੱਸੋ ਫਿਰ।
ਇਹ ਇਹ ਆਪਾਂ ਸੇਲ ਕਰਨਾ, ਛੇ ਦੰਦ ਹੈ ਜੀ।
ਇਹ ਛੇ ਦੰਦ ਆ।
ਹਾਂਜੀ, weight ਨੱਬੇ ਕਿਲੋ ਆ।
ਠੀਕ। weight ਨੱਬੇ ਕਿਲੋ।
ਹਾਂਜੀ, ਮੁੱਲ ਪਚਵੰਜਾ ਹਜ਼ਾਰ ਕਰ ਰਹੇ ਆ ਆਪਾਂ, ਕਰ ਰਹੇ ਆ, ਬਸ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਜੀ ਲਮਸਮ ਪੰਤਾਲੀ ਪੰਤੂਲੀ ਦੇ।
ਠੀਕ। ਇਹਦਾ ਮੁੱਲ ਪਚਵੰਜਾ ਹਜ਼ਾਰ ਕਰ ਦਿਓ। ਲਾਸਟ ਕਿੱਥੇ ਤੱਕ ਦੇਵੋਗੇ? ਠੀਕ ਆ ਠੀਕ ਆ। ਤੇ ਇਹਦੇ ਬਾਰੇ ਇਹਦੇ ਬਾਰੇ ਦੱਸੋ।
ਇਹਦਾ weight ਅੱਸੀ ਕਿਲੋ ਹੈ ਜੀ, ਇਹਦਾ ਪੰਤਾਲੀ ਹਜ਼ਾਰ ਮੁੱਲ ਕਰ ਰਹੇ ਆ।
ਹਾਂਜੀ, ਇਹਦਾ ਪੰਤਾਲੀ ਹਜ਼ਾਰ ਮੰਗਦੇ ਹੋ।
ਹਾਂਜੀ, ਦੇ ਦਾਂਗੇ, ਚਾਲੀ ਚੂਲੀ ਤਾਂ ਹੀ ਛੱਡ ਦਾਂਗੇ ਜੀ।
ਠੀਕ ਆ ਠੀਕ ਆ।
ਹਾਂਜੀ,
ਮੰਡੀ ਕਿਵੇਂ ਚੱਲ ਰਹੀ ਅੱਜ ਤੁਹਾਨੂੰ?
ਮੰਡੀ ਦਾ ਕਦੇ ਉਤਰਾਵ ਚੜਾਵ ਚੱਲ ਰਿਹਾ ਵੀ ਚੰਗੀ ਚੱਲ ਰਹੀ ਹੈ ਜੀ।
ਜਿਹੜੇ ਤੁਹਾਡੇ ਵਾਲੇ ਜਾਨਵਰ ਨੇ ਇਹ ਜ਼ਿਆਦਾਤਰ ਐਤਕੀ ਉੱਥੇ ਬੰਬੇ ਨੂੰ ਨਿਕਲ ਗਏ,
ਹਾਂਜੀ ਹਾਂਜੀ, ਇੱਕ ਤੀ ਬੰਬੇ ਤੇ ਬੰਗਲੌਰ ਉਧਰ ਨੂੰ ਚੱਲ ਗਏ ਬਹੁਤ ਜ਼ਿਆਦਾ।
ਉਧਰ ਨੂੰ ਚੱਲ ਗਏ ਹਨਾ।
ਹਾਂਜੀ ਹਾਂਜੀ, ਇੱਥੇ ਬਹੁਤ ਘੱਟ ਮਾਲ ਆਇਆ ਇੱਕ ਤੀ ਜੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ।
ਲੈ ਵੀ ਅੱਜ ਕੱਲ ਨੂੰ ਹੈਗੀ ਆ ਬਕਰੀਦ। ਐਤਕੀ ਅੱਗੇ ਨਾਲੋਂ ਮਾਲ ਕਹਿੰਦੇ ਘੱਟ ਆਇਆ ਮਿੱਤਰੋ। ਜ਼ਿਆਦਾਤਰ ਜਿਹੜਾ ਰਾਜਸਥਾਨ ਵਾਲਾ ਮਾਲ ਆ ਉਹ ਵਗ ਗਿਆ ਬੰਬੇ, ਜਿਹੜਾ ਰਾਜਸਥਾਨ ਵਾਲਾ ਨਾ ਉਹ ਕਹਿੰਦੇ ਉੱਥੇ ਵਗ ਗਿਆ ਵੱਧ, ਬੰਬੇ ਵਗ ਗਿਆ। ਅੱਗੇ ਨਾਲੋਂ ਤਾਂ ਮੇਲਾ ਬਹੁਤ ਘਟ ਗਿਆ।
ਪਾਟ ਕਿਤਨੇ ਕੀ ਭਾਈ ਆ?
ਆ ਜਾ ਇੱਧਰ ਨੂੰ ਚੱਲਦੇ ਆ, ਬੱਬੂ ਕਹਿੰਦਾ ਅੰਦਰ ਚੱਲਦੇ ਆ, ਦੇਖਦੇ ਆ ਮੇਲਾ। ਬਾਕੀ ਤੁਹਾਨੂੰ ਦਿਖਾਉਣੇ ਆ ਸਾਰਾ ਮੇਲਾ ਫਿਰ ਤੁਰ ਕੇ। ਕਿਆ ਬਾਤਾਂ। ਲੈ ਵੀ ਚੱਲ ਬੱਬੂਆ। ਲੈ ਵੀ ਚੈੱਕ ਕਰੋ ਸ਼ਾਮ ਨੂੰ ਮੰਡੀ ਦਾ ਦ੍ਰਿਸ਼। ਮੰਡੀ ਕਹਿੰਦੇ ਅੱਗੇ ਨਾਲੋਂ ਭਾਈ ਮਾਲ ਘੱਟ ਆਇਆ ਐਤਕੀ, ਮਾਲ ਐਤਕੀ ਘੱਟ ਆਇਆ ਹਨਾ। ਲੈ ਵੀ ਚੈੱਕ ਕਰ ਲਓ ਚਾਰੇ ਪਾਸੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਜਿੰਨਾ ਹੋ ਸਕੇ। ਲੈ ਵੀ ਮਿੱਤਰੋ, ਅੱਜ ਤੁਹਾਨੂੰ ਮੰਡੀ ਸਾਰੀ ਦਿਖਾਤੀ ਆਪਾਂ ਨੇ। ਕਿੱਥੋਂ ਕਿੱਥੋਂ ਤੁਸੀਂ ਹੈਗੇ ਹੋ, ਦੇਖ ਰਹੇ ਹੋ ਵੀਡੀਓ ਨੂੰ, ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਕੱਲ ਨੂੰ ਹੈਗੀ ਆ ਬਕਰੀਦ, ਸਾਰਿਆਂ ਨੂੰ ਬਕਰੀਦ ਦੀਆਂ ਲੱਖ ਲੱਖ ਮੁਬਾਰਕਾਂ। ਜਿਹੜੇ ਭਰਾ ਬੱਕਰੇ ਬੱਕਰੀਆਂ ਰੱਖਦੇ ਨੇ, ਰੱਖਣ ਦੇ ਸ਼ੌਕੀਨ ਨੇ, ਉਹਨਾਂ ਲਈ ਨਾ ਮੈਂ ਸਾਈਡ ਤੇ ਇੱਕ ਪ੍ਰੋਡਕਟ ਲੈ ਕੇ ਆਇਆ, ਸਾਈਡ ਤੇ ਐਡ ਵੀ ਚੱਲ ਰਹੀ ਆ, L D M H gold. ਮੈਂ ਕਿਹਾ ਬੱਕਰੇ ਦਾ weight ਵਧਾਊ, ਸਾਈਨਿੰਗ ਆਊਗੀ, ਭੁੱਖ ਵਧੂਗੀ। ਗੱਲਬਾਤ ਐਂਡ ਹੈ ਪ੍ਰੋਡਕਟ ਦੀ, ਜਿਨ੍ਹਾਂ ਨੇ ਵਰਤਿਆ ਯਾਰ ਰਿਜ਼ਲਟ ਸੌ ਪਰਸੈਂਟ ਆਏ ਨੇ। ਤੁਸੀਂ ਵੀ ਮੈਂ ਰਿਕਮੈਂਡ ਕਰੂੰਗਾ ਬਾਈ ਜੀ ਵਰਤੋ ਇਹਨੂੰ ਜ਼ਰੂਰ, ਤੁਹਾਡੇ ਸ਼ਹਿਰਾਂ ਦੇ ਵਿੱਚੋਂ ਮੈਡੀਕਲ ਸਟੋਰ ਤੋਂ ਇਹ ਮਿਲ ਜਾਣਾ ਉਪਲਬਧ। ਬਾਕੀ ਕੋਈ ਗੱਲਬਾਤ ਕਰਨੀ ਹੈ ਇਸ ਸੰਬੰਧੀ ਸਤਾਨਵੇਂ ਅੱਠ ਸੌ ਸੱਤ ਬੱਤੀ ਨੌ ਸੌ ਇਹਨਾਂ ਦਾ ਨੰਬਰ ਹੈਗਾ, ਉੱਤੇ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਵੱਧ ਕਰ ਦਿਓ। ਤੁਹਾਨੂੰ ਮੰਡੀ ਕਿਵੇਂ ਲੱਗੀ, ਕਿੰਨੇ ਤੁਸੀਂ ਜਾਨਵਰ ਵੇਚੇ, ਕਿੰਨੇ ਖਰੀਦੇ ਬਾਈ ਜੀ ਜ਼ਰੂਰ ਕਮੈਂਟ ਕਰਕੇ ਦੱਸਿਓ। ਆਪਾਂ ਨੂੰ ਮੰਡੀ ਘੈਂਟ ਗੱਲਬਾਤ ਲੱਗੀ ਤੇ ਹੋ ਸਕੇ ਆਪਾਂ ਪਰਸੋਂ ਨੂੰ ਫੇਰ ਸ਼ੂਟ ਕਰਾਂਗੇ ਬਾਈ ਜੀ। ਸਤਿ ਸ਼੍ਰੀ ਅਕਾਲ।